ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਪੁੱਤਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਿੱਖ ਇਤਿਹਾਸ ਵਿੱਚ ਚਮਕਦੇ ਧਾਰੂ ਤਾਰੇ ਦੇ ਵਾਂਗ ਨੇ। ਉਹਨਾਂ ਦਾ ਜਨਮ 14 ਦਸੰਬਰ 1699 ਈਸਵੀ 'ਚ ਮਾਤਾ ਜੈਤੋ ਜੀ ਦੀ ਕੁੱਖੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਬਸੀ ਪਠਾਣਾ ਮੇਨ ਰੋਡ ਨੇੜੇ ਨਿਰੰਕਾਰੀ ਭਵਨ ਵਿਖੇ ਐਮਜੀ ਸੇਵਿੰਗ ਮਸ਼ੀਨ ਕੰਪਨੀ ਅਤੇ ਵਰਕਰਾਂ ਵੱਲੋਂ ਖੀਰ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਗੁਰਦੀਪ ਸਿੰਘ, ਸਤੀਸ਼, ਰਣਜੀਤ ਸਿੰਘ ਸਰਬਨ, ਸੋਹਿਤ ਕੁਮਾਰ, ਸੁਰਮੁਖ ਸਿੰਘ, ਦੀਪੂ, ਬਬਲੂ, ਸੌਰਵ, ਗੌਰਵ ਅਤੇ ਗੁਰਵਿੰਦਰ ਸਿੰਘ ਮਿੰਟੂ ਆਦਿ ਹਾਜ਼ਰ ਸਨ। ਦੇਖੋ ਪੂਰੀ ਖਬਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੰਗਰ ਲਾਇਆ ਗਿਆ ਹੈ ਜੀ। ਸਾਰੀਆਂ ਸੰਗਤਾਂ ਦੇ ਰਲ ਮਿਲ ਕੇ ਲੰਗਰ ਦੀ ਸੇਵਾ ਕੀਤੀ ਹੈ ਜੀ।
ਇਹ ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਇਹ ਸਾਡੇ ਐਮਜੀ ਸੇਵਿੰਗ ਮਸ਼ੀਨ ਕੰਪਨੀ ਵੱਲੋਂ, ਸਾਡਾ ਜਿਹੜਾ ਪਰਿਵਾਰ ਹੈ ਉਹਨਾਂ ਵੱਲੋਂ ਅਸੀਂ ਸਹਿਯੋਗ ਕਰਕੇ ਅਸੀਂ ਇਹ ਲੰਗਰ ਲਾਇਆ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਾਰਸ ਗੌਤਮ ਦੀ ਰਿਪੋਰਟ।